ਇਹ ਸੇਵਾ ਸ਼ੁਰੂ ਕਰਨ ਦਾ ਮਕਸਦ ਖਾਲੀ ਦੁੱਧ ਪਿਆਣਾ ਨਹੀਂ ਹੈ ਜਿਹੜਾ ਸੱਚਾ ਔਰ ਸੁੱਚਾ ਇਤਿਹਾਸ ਨੌਜਵਾਨਾਂ ਤੱਕ ਪਹੁੰਚਾਣਾ ਹਿੰਦੂ ਨਾਇਬੀੜ ਦਾ ਮਕਸਦ ਹੈ ਜਿਸ ਲਈ 17ਵੀਂ ਸਦੀ ਦੇ ਵਿੱਚ ਸਾਹਜਦਾ ਗਰਾਵਰ ਸਿੰਘ ਜੀ ਸਾਹਜਦਾ ਫਤੇ ਸਿੰਘ ਜੀ ਔਰ ਮਾਤਾ ਗੁਜਰ ਕੌਰ ਜੀ ਸਰਹੰਦੇ ਨਵਾਬ ਦੀ ਕਾਇਤ ਦੇ ਵਿੱਚ ਸੀਗੇ ਉਹਨਾਂ ਨੂੰ ਅਣਗਿਣਤ ਤਸੀਹੇ ਦਿੱਤੇ ਜਾ ਰਹੇ ਸੀ ਉਸ ਵੇਲੇ ਮੋਤੀराम ਮਹਾਰਾਜ ਜੀ ਜਿਹੜੇ ਨਵਾਬ ਦੇ EMPLOYE ਸੀਗੇ ਪਹਿਰੇਦਾਰਾਂ ਨੂੰ ਰਿਸ਼ਵਤ ਦੇ ਕੇ ਗਰਮ ਦੁੱਧ ਦੀ ਸੇਵਾ ਪੁੰਚਾਰੇ ਸੀ ਸਾਹਿਬ ਜਦਿਆਂ ਨੂੰ ਮਾਤਾ ਗੁਜਰਕੌਰ ਜੀ ਨੂੰ ਇੱਕ ਗੱਲ ਨੋਟ ਕਰਨ ਆਲੀ ਆ ਜੇ ਉਸ ਵੇਲੇ ਦਸੰਬਰ ਦੀ ਖੰਡੀ ਰਾਤਾਂ 'ਚ ਅਗਰ ਸਾਹਿਬ ਜਦਿਆਂ ਨੂੰ ਮਾਤਾ ਗੁਜਰਕੌਰ ਜੀ ਨੂੰ ਗਰਮ ਦੁੱਧ ਦੀ ਸੇਵਾ ਨਾ ਹੁੰਦੀ ਤਾਂ ਕੀ ਉਹ ਆਪਣੇ ਸਟੈਂਡ ਦੇ ਉੱਤੇ ਕਾਇਮ ਰਹਿ ਪਾਉਂਦੇ ਨਹੀਂ ਰਹਿ ਪਾਉਂਦੇ ਇਸ ਕਰਕੇ ਜਿਸ ਨੇ 3 ਦਿਨ ਬਾਅਦ ਮੋਤੀਰਾਮ ਮਹਿਰਾ ਜੀ ਬਾਰੇ ਨਵਾਬ ਨੂੰ ਸੂਚਨਾ ਪਹੁੰਚੀ ਤਾਂ ਉਹਨੇ ਮੋਤੀਰਾਮ ਮਹਿਰਾ ਜੀ ਉਹਨਾਂ ਦੀ ਧਰਮ ਪਤਨੀ ਉਹਨਾਂ ਦੇ 4 ਸਾਲ ਦੇ ਬੱਚੇ ਔਰ ਮਾਤਾ ਜੀ ਨੂੰ ਕੈਦ ਦੀ ਸੇਵਾ ਪਹੁੰਚਾਰੇ ਸੀ ਸਾਹਜਾਦਿਆਂ ਨੂੰ ਮਾਤਾ ਗੁਜਰਕੌਰ ਜੀ ਨੂੰ ਇੱਕ ਗੱਲ ਨੋਟ ਕਰਨ ਆਲੀ ਹੈ ਜੇ ਉਸ ਵੇਲੇ ਦਸੰਬਰ ਦੀ ਖੰਡੀ ਰਾਤਾਂ 'ਚ ਅਗਰ ਸਾਹਜਾਦਿਆਂ ਨੂੰ ਮਾਤਾ ਗੁਜਰਕੌਰ ਜੀ ਨੂੰ ਗਰਮ ਦੁੱਧ ਦੀ ਸੇਵਾ ਨਾ ਹੁੰਦੀ ਤਾਂ ਕੀ ਉਹ ਆਪਣੇ ਸਟੈਂਡ ਦੇ ਉੱਤੇ ਕਾਇਮ ਰਹਿ ਪਾਉਂਦੇ ਨਹੀਂ ਰਹਿ ਪਾਉਂਦੇ ਇਸ ਕਰਕੇ ਜਿਸਨੇ 3 ਦਿਨ ਬਾਅਦ ਮੋਤੀਰਾ ਮਹਿਰਾ ਜੀ ਬਾਰੇ ਨਵਾਬ ਨੂੰ ਸੂਚਨਾ ਪਹੁੰਚੀ ਤਾਂ ਉਹਨੇ ਮੋਤੀਰਾ ਮਹਿਰਾ ਜੀ ਉਹਨਾਂ ਦੀ ਧਰਮ ਪਤਨੀ ਉਹਨਾਂ ਦੇ 4 ਸਾਲ ਦੇ ਬੱਚੇ ਔਰ ਮਾਤਾ ਜੀ ਨੂੰ ਕੈਦ ਦੀ ਸੇਵਾ ਪਹੁੰਚਾਰੇ ਸੀ ਸਾਹਜਾਦਿਆਂ ਨੂੰ ਮਾਤਾ ਗੁਜਰਕੌਰ ਜੀ ਨੂੰ ਇੱਕ ਗੱਲ ਨੋਟ ਕਰਨ ਆਲੀ ਹੈ ਜੇ ਉਸ ਵੇਲੇ ਦਸੰਬਰ ਦੀ ਖੰਡੀ ਰਾਤਾਂ ਦੇ ਅਗਰ ਸਾਹਜਾਦਿਆਂ ਨੂੰ ਮਾਤਾ ਗੁਜਰਕੌਰ ਜੀ ਨੂੰ ਗਰਮ ਦੁੱਧ ਦੀ ਸੇਵਾ ਨਾ ਹੁੰਦੀ ਤਾਂ ਕੀ ਉਹ ਆਪਣੇ ਸਟੈਂਡ ਦੇ ਉੱਤੇ ਕਾਇਮ ਰਹਿ ਪਾਉਂਦੇ ਨਹੀਂ ਰਹਿ ਪਾਉਂਦੇ ਇਸ ਕਰਕੇ ਇਸ ਲਈ 3 ਦਿਨ ਬਾਅਦ ਮੋਤੀਰਾ ਮਹਿਰਾਜੀ ਬਾਰੇ ਨਵਾਬ ਨੂੰ ਸੂਚਨਾ ਪਹੁੰਚੀ ਤਾਂ ਉਹਨੇ ਮੋਤੀਰਾ ਮਹਿਰਾਜੀ ਉਹਨਾਂ ਦੀ ਧਰਮ ਪਤਨੀ ਉਹਨਾਂ ਦੇ 4 ਸਾਲ ਦੇ ਬੱਚੇ ਔਰ ਮਾਤਾ ਜੀ ਨੂੰ ਕੈਦ ਕਰਕੇ ਜਿੰਦਾ ਕੋਲੂ ਦੇ ਵਿੱਚ ਸ਼ਹੀਦ ਕੀਤਾ ਔਰ ਐਸੇ ਮਹਾਪੁਰਸ਼ਾਂ ਦਾ ਤਿਆਗ ਔਰ ਕੁਰਬਾਨੀ ਉਹਨਾਂ ਲੋਕਾਂ ਤੱਕ ਪਹੁੰਚੇ ਜਿਹੜੇ ਲੋਕ 1984 ਤੋਂ ਬਾਅਦ ਪੈਦਾ ਹੋ ਕੇ ਸੋਸ਼ਲ ਮੀਡੀਆ ਦੇ ਪ੍ਰਭਾਵ ਦੇ ਤਹਿਤ Hindu ਔਰ Sikh ਨੂੰ ਅਲੱਗ-ਅਲੱਗ ਸਮਝ ਲੈਨੇ Hindu ਔਰ Sikh ਇੱਕ ਮਾਂ ਦੇ ਜાય ਨੇ ਨੋ ਮਾਸ ਦਾ ਰਿਸ਼ਤਾ ਸਿੱਖ ਪੰਥ ਦੀ ਸਥਾਪਨਾ ਦੇ ਵਿੱਚ ਹਿੰਦੂਆਂ ਨੇ ਬਰਾਬਰ ਕੁਰਬਾਨੀ ਔਰ ਤਿਆਗ ਕੀਤਾ ਹੋਇਆ ਹਿੰਦੂ ਨਾਇਬੀ ਉਸ ਵਿਚਾਰਧਾਰਾ ਦੇ ਖਿਲਾਫ ਹਮੇਸ਼ਾ ਤੋਂ ਡੱਟ ਕੇ ਚਲਦੀ ਹੈ ਜਿਹੜੀ 1967 ਦੇ ਵਿੱਚ ਪਾਸ਼ਾ ਦੇ ਆਧਾਰ ਤੇ ਜਿਸਲੇ ਪੰਜਾਬੀ ਸੂਬਾ ਬਣਿਆ ਸੀ ਤਾਂ ਇੱਕ ਧਰਮ ਵਿਸ਼ੇਸ਼ ਦਾ ਇਸ ਰਾਜ ਨੂੰ ਦੱਸਣ ਦਾ ਜਿਹੜਾ ਪ੍ਰਯਾਸ ਹੋਇਆ ਜਿਹੜਾ ਅਨਿਆਏ ਹਿੰਦੂ ਸਮਾਜ ਦੇ ਯੋਗਦਾਨ ਦੇ ਪ੍ਰਤੀ ਲੰਬੇ ਸਮੇਂ ਤੋਂ ਹੋ ਰਿਹਾ ਇਤਿਹਾਸਕਾਰਾਂ ਵੱਲੋਂ ਉਸੋ ਜਿੱਤੇ ਹਮ ਵਰਜੀ ਇਤਿਹਾਸ ਦੇ ਖਿਲਾਫ ਇੱਕ ਪ੍ਰਯਾਸ ਹੈ ਸਹੀ ਰੋਸ਼ਨੀ ਲੋਕਾਂ ਤੱਕ ਪੰਜਾਬ ਦਾ ਨੌਜਵਾਨਾਂ ਤੱਕ ਪੰਜਾਬ ਦਾ ਤਾਂ ਕਿ ਜਿਹੜੇ ਅੰਤਰਰਾਸ਼ਟਰੀ ਤਾਕਤਾਂ ਔਰ ਪਾਕਿਸਤਾਨ ਪ੍ਰਸਤ ਲੋਕ ਹਿੰਦੂ ਸਿੱਖਾਂ ਦੇ ਵਿੱਚ ਫਾੜ-ਬਾਣ ਦੀ ਕੋਸ਼ਿਸ਼ ਕਰਦੇ ਨੇ ਕੀ ਸੇਵਾ ਪੁੰਚਾਰੇ ਸੀ ਸਾਹਬ ਜਦਿਆਂ ਨੂੰ ਮਾਤਾ ਗੁਜਰ ਕੌਰ ਜੀ ਨੂੰ ਇੱਕ ਗੱਲ ਨੋਟ ਕਰਨ ਆਲੀ ਹੈ ਜੇ ਉਸ ਵੇਲੇ ਦਸੰਬਰ ਦੀ ਖੰਡੀ ਰਾਤਾਂ ਅਗਰ ਸਾਹਿਬ ਜਦਿਆਂ ਨੂੰ ਮਾਤਾ ਗੁਜਰ ਕੌਰ ਜੀ ਨੂੰ ਗਰਮ ਦੁੱਧ ਦੀ ਸੇਵਾ ਨਾ ਹੁੰਦੀ ਤਾਂ ਕੀ ਉਹ ਆਪਣੇ ਸਟੈਂਡ ਦੇ ਉੱਤੇ ਕਾਇਮ ਰਹਿ ਪਾਉਂਦੇ ਨਹੀਂ ਰਹਿ ਪਾਉਂਦੇ ਇਸ ਕਰਕੇ ਜਿਸ ਨੇ 3 ਦਿਨ ਬਾਅਦ ਮੋਤੀਰਾਮ ਮਹਿਰਾ ਜੀ ਬਾਰੇ ਨਵਾਬ ਨੂੰ ਸੂਚਨਾ ਪਹੁੰਚੀ ਤਾਂ ਉਹਨੇ ਮੋਤੀਰਾਮ ਮਹਿਰਾ ਜੀ ਉਹਨਾਂ ਦੀ ਧਰਮ ਬਤਰੀ ਉਹਨਾਂ ਦੇ 4 ਸਾਲ ਦੇ ਬੱਚੇ ਔਰ ਮਾਤਾ ਜੀ ਨੂੰ